Education system as a whole and history subject specifically ਅੱਜ ਦੀ ਡੇਟ 'ਚ ਬਹੁਤ ਬੁਰੇ ਦੌਰ ਤੋਂ ਗੁਜ਼ਰ ਰਹੇ ਨੇ।
Says about sixty-five percent of the youth in India are jobless. sixty-five percent.
People care about the truth. To know something deeply true about what's going on, you have to know a lot of history. But that's boring.
ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਆਪਣੇ ਦਾਦਾ ਜੀ ਦੇ ਇਤਿਹਾਸ ਤੋਂ ਚੰਗੀ ਤਰ੍ਹਾਂ ਵਾਕਿਫ ਸੀ। ਹਿਸਟਰੀ ਪਤਾ ਹੋਣ ਕਰਕੇ ਹੀ ਉਹ ਮਹਾਨ ਸ਼ਖਸੀਅਤਾਂ ਨੂੰ ਉਹਨਾਂ ਦੇ ਇਰਾਦਿਆਂ ਤੋਂ ਕੋਈ ਨਹੀਂ ਹਿਲਾ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁੰਦੀ ਹੈ ਹਿਸਟਰੀ ਪੜ੍ਹਨ ਦੀ ਤਾਕਤ। ਪਰ ਅੱਜ ਦੀ ਤਰੀਕ ਦੇ ਵਿੱਚ ਸਾਡੇ ਬੱਚੇ ਸਭ ਤੋਂ ਵੱਧ ਇਗਨੋਰ ਹੀ ਹਿਸਟਰੀ ਨੂੰ ਕਰ ਰਹੇ ਨੇ। ਹਿਸਟਰੀ ਕਦੇ ਵੀ ਇਰਰੈਲੇਵੈਂਟ ਨਹੀਂ ਹੁੰਦੀ, ਆਊਟਡੇਟਡ ਨਹੀਂ ਹੁੰਦੀ। ਤੁਸੀਂ ਸੁਣਿਆ ਹੋਊਗਾ, ਹਿਸਟਰੀ ਰਿਪੀਟਸ ਇਟਸੈਲਫ। ਸੋ ਕਿਤੇ ਨਾ ਕਿਤੇ ਉਹਨੇ ਵਾਪਸ ਤੁਹਾਡੀ ਲਾਈਫ ਦੇ ਵਿੱਚ ਰੈਲੇਵੈਂਸ ਦਿਖਾ ਜਾਣੀ। ਨਾਰਮਲੀ ਅਸੀਂ ਹਿਸਟਰੀ ਲੈਕਚਰਸ ਨੂੰ ਸਕਿਪ ਕਰ ਦਿੰਦੇ ਹਾਂ। ਉਹਦੇ ਦੋ ਕਾਰਨ ਹੁੰਦੇ ਨੇ। ਫਸਟ ਕਿ ਹਿਸਟਰੀ ਨੂੰ ਅਸੀਂ ਬੋਰਿੰਗ ਸਮਝਦੇ ਹਾਂ। ਸੈਕੰਡ, ਸਾਡਾ education ਸਿਸਟਮ ਹਿਸਟਰੀ ਨੂੰ ਬਹੁਤ ਬੋਰਿੰਗ ਬਣਾ ਦਿੰਦਾ।
वैसे सर, स्कूल के बाहर जब ज़िंदगी इम्तिहान लेती है तो सब्जेक्ट वाइज नहीं लेती।
ਸਤਿ ਸ਼੍ਰੀ ਅਕਾਲ, ਮੈਂ ਤਾਜ ਸਿੱਧੂ ਅੱਜ ਤੁਹਾਡੇ ਨਾਲ ਦੋ ਬਹੁਤ ਸੀਰੀਅਸ ਟੌਪਿਕਸ ਤੇ ਗੱਲ ਕਰਨ ਜਾ ਰਿਹਾ। ਇੱਕ, ਹਿਸਟਰੀ ਐਜ਼ ਅ ਸਬਜੈਕਟ ਕਿੰਨੀ ਕੁ ਇੰਪੋਰਟੈਂਸ ਰੱਖਦੀ ਹੈ। ਦੂਸਰਾ, ਸਾਡੇ ਕਰੰਟ education ਸਿਸਟਮ ਦੇ ਵਿੱਚ ਕੀ ਕੀ ਇਸ਼ੂਜ਼ ਸਾਡੇ ਬੱਚੇ ਫੇਸ ਕਰ ਰਹੇ ਨੇ, ਜਿਹਦੇ ਕਰਕੇ ਜ਼ਿਆਦਾਤਰ ਬੱਚੇ ਅਨਸਕਸੈਸਫੁਲ ਬਣ ਰਹੇ ਨੇ। If you are really concerned about your or your child's future, ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਸਾਡੇ education ਸਿਸਟਮ ਦੇ ਵਿੱਚ ਹਿਸਟਰੀ ਪੜ੍ਹਾਉਣ ਵਾਲੇ ਟੀਚਰਸ ਫੋਕਸ ਕਰਦੇ ਨੇ ਡੇਟਸ ਯਾਦ ਕਰਵਾਉਣ ਤੇ। Students put more energy on remembering dates and not on the importance of what has happened on that particular date. Ki impacts ਰਹੇ, ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਫੇਲੀਅਰ ਸਟੋਰੀਜ਼ ਤੇ ਧਿਆਨ ਦਿਓ, ਉਹ ਬਹੁਤ ਕੁਝ ਸਿਖਾਉਂਦੀਆਂ ਨੇ rather than learning about the success stories. ਉਹਨਾਂ 'ਚੋਂ ਕੁਝ ਨਹੀਂ ਨਿਕਲ ਕੇ ਆਉਂਦਾ। ਇੱਕ ਸਕਸੈਸਫੁਲ ਬੰਦਾ ਹਰ ਇੱਕ ਚੈਨਲ ਦੇ ਉੱਪਰ ਬੈਠਾ ਇਹੀ ਗੱਲ ਕਰ ਰਿਹਾ ਹੁੰਦਾ, ਗਿਣਵੀਆਂ ਚੁਣਵੀਆਂ ਜਿਹੀਆਂ ਗੱਲਾਂ ਉਹਦੇ ਕੋਲੇ ਹੁੰਦੀਆਂ ਨੇ ਕਿ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਮਿਹਨਤ ਕਰੋ, ਸਾਨੂੰ ਸੱਚੇ ਮਨ ਨਾਲ ਮਿਹਨਤ ਕਰਨੀ ਚਾਹੀਦੀ ਹੈ, ਫਲਾਣਾ ਧਮਕਾਣਾ, ਬਸ ਇਦਾਂ ਦੀਆਂ ਹੀ ਗੱਲਾਂ। ਬਟ ਫੇਲੀਅਰ ਸਟੋਰੀਜ਼ 'ਚੋਂ ਸਾਨੂੰ ਪਤਾ ਲੱਗਦਾ ਕਿ ਉਹ ਬੰਦਾ ਕਿਸ ਕਿਸ ਕਾਰਨ ਕਰਕੇ ਤੇ ਕਿੱਥੇ ਕਿੱਥੇ ਫੇਲ ਹੋਇਆ। ਸਾਨੂੰ ਹਿਸਟਰੀ ਕੁਝ ਇਸ ਤਰੀਕੇ ਦੇ ਨਾਲ ਟੀਚ ਕਰਦੀ ਹੈ। In actual, what I think, ਸਾਨੂੰ ਡੇਟਸ ਯਾਦ ਰੱਖਣ ਦੀ ਲੋੜ ਨਹੀਂ ਹੈ, ਉਹ ਤਾਂ ਅਸੀਂ ਬੁੱਕਸ 'ਚੋਂ ਵੀ ਪੜ੍ਹ ਸਕਦੇ ਹਾਂ ਕਿਸੇ ਵੀ ਟਾਈਮ। ਐਵੇਂ ਸਕੂਲਾਂ 'ਚ ਅਸੀਂ ਡੰਡੇ ਖਾਈ ਜਾ ਰਹੇ ਹਾਂ, ਫਲਾਣੀ ਡੇਟ ਯਾਦ ਰੱਖੋ, ਫਲਾਣੀ ਡੇਟ ਯਾਦ ਰੱਖੋ। ਛਿੱਤਰ ਇਸ ਗੱਲ ਤੇ ਪੈਣੇ ਚਾਹੀਦੇ ਨੇ ਕਿ ਸਾਨੂੰ ਉਸ ਡੇਟ ਦੀ ਮਹੱਤਤਾ ਨਹੀਂ ਪਤਾ। ਜੋ ਚੀਜ਼ ਸਾਨੂੰ ਯਾਦ ਹੋਣੀ ਚਾਹੀਦੀ ਆ, ਉਹ ਯਾਦ ਤੱਕ ਹੀ, ਉਹਦੇ ਬਾਰੇ ਗੱਲ ਤੱਕ ਨਹੀਂ ਕੀਤੀ ਜਾਂਦੀ ਕਲਾਸਰੂਮ ਦੇ ਵਿੱਚ, ਤੇ ਜੇ ਕੀਤੀ ਜਾਂਦੀ ਆ ਤਾਂ just for formality sake in a very boring context. History ਨੂੰ ਐਗਜ਼ਾਮ ਪਾਸ ਕਰਨ ਲਈ ਜਿੰਨਾ ਕੁ ਚਾਹੀਦਾ ਉਨਾ ਕੁ ਪੜ੍ਹਾਇਆ ਜਾਂਦਾ, ਨਾ ਤਾਂ ਸਟੂਡੈਂਟ ਐਫਰਟ ਮਾਰਦਾ ਤੇ ਨਾ ਟੀਚਰ। education ਸਿਸਟਮ ਦੇ ਵਿੱਚ ਜੋ ਕਮੀਆਂ ਨੇ, ਉਹ ਸ਼ੁਰੂ ਸਾਡੇ ਘਰ ਤੋਂ ਹੀ ਹੁੰਦੀਆਂ ਨੇ, ਕਿਉਂਕਿ education ਸਟਾਰਟ ਹੁੰਦੀ ਹੈ ਘਰ ਤੋਂ, ਤਾਂ education ਸਿਸਟਮ ਦੀ ਪਹਿਲੀ ਗਲਤੀ ਵੀ ਘਰ ਦੇ ਵਿੱਚੋਂ ਹੀ ਸ਼ੁਰੂ ਹੁੰਦੀ ਹੈ। ਸਾਡੀ ਇੰਡੀਅਨ ਸੁਸਾਇਟੀ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਇਹ ਮੰਨਦੇ ਨੇ ਕਿ ਸਟ੍ਰਿਕਟ ਹੋਣਾ ਹੀ ਰੀਅਲ ਪੇਰੈਂਟਿੰਗ ਹੈ।
ਉਸ ਤੋਂ ਵੀ ਵੱਡੀ ਗੱਲ ਹੈ ਕਿ ਬਹੁਤ ਸਾਰੇ ਪੇਰੈਂਟਸ ਜਾਂ ਤਾਂ ਇਲਿਟਰੇਟ ਜਾਂ ਜ਼ਮਾਨੇ ਦੇ ਅਕੋਰਡਿੰਗਲੀ ਘੱਟ ਪੜ੍ਹੇ ਲਿਖੇ ਹੁੰਦੇ ਨੇ, ਚਾਹੇ ਉਹ ਆਪਣੇ ਜ਼ਮਾਨੇ ਦੇ ਵਿੱਚ ਪੂਰੇ ਪੜ੍ਹੇ ਲਿਖੇ ਆਪਣੇ ਆਪ ਨੂੰ ਕਹਾਉਂਦੇ ਹੋਣ। ਇਹਨਾਂ ਸਭ ਚੀਜ਼ਾਂ ਦੇ ਚੱਲਦੇ ਹੋਏ ਉਹ ਇਹ ਮੰਨ ਕੇ ਚੱਲਦੇ ਨੇ ਕਿ ਉਹਨਾਂ ਦਾ ਬੱਚਾ ਬਿਨਾਂ ਕਿਸੇ ਕ੍ਰਾਸ ਕੁਐਸਚਨਿੰਗ ਦੇ ਉਹਨਾਂ ਦੀ ਹਰ ਇੱਕ ਗੱਲ ਮੰਨ ਲਵੇ। ਜੇ ਬੱਚਾ ਗੱਲ ਨਾ ਮੰਨੇ ਤਾਂ ਉਹਦੇ ਤੇ ਟੈਗ ਲੱਗ ਜਾਂਦਾ ਕਿ ਬੱਚਾ ਵਿਗੜ ਗਿਆ, ਇਹ ਬੱਚਾ ਬਦਤਮੀਜ਼ ਆ, etcetera etcetera. The Daily Star, Business Standard ਵਰਗੇ ਕਈ ਨਿਊਜ਼ਪੇਪਰਸ 'ਚ ਪਬਲਿਸ਼ ਹੋਈ ਇਹ ਰਿਸਰਚ ਸ਼ੋਅ ਕਰਦੀ ਹੈ ਕਿ ਕਿਵੇਂ ਸਟ੍ਰਿਕਟ ਪੇਰੈਂਟਿੰਗ ਬੱਚੇ ਲਈ ਸਿਚੁਏਸ਼ਨ ਹੋਰ ਖਰਾਬ ਕਰ ਦਿੰਦੀ ਹੈ।
One, two, three, four.
ਸੋਚ ਕੇ ਦੇਖੋ, ਜੇ ਹਰ ਇੱਕ ਪੇਰੈਂਟ ਹੀ ਇੰਨਾ ਸਮਝਦਾਰ ਆ, ਫਿਰ ਸਾਡੀ ਸੁਸਾਇਟੀ 'ਚ ਤਾਂ ਸਮਝਦਾਰ ਲੋਕਾਂ ਦੀ ਕਮੀ ਹੀ ਨਹੀਂ ਹੋਣੀ ਚਾਹੀਦੀ। ਪਰ ਸਮਝਦਾਰੀ ਦੇ ਨਾਂ ਤੇ ਸਾਨੂੰ ਮਿਲਦਾ ਕੀ ਹੈ?
कहाँ लिखा है कि एक छोटा बच्चा रील नहीं बना सकता?
Let's get ready with me. It's my dihadi time. Drink some coffee.
ਅਸੀਂ ਥ੍ਰੀ ਇਡੀਅਟਸ ਵਰਗੀ ਮੂਵੀ ਨੂੰ ਐਪਰੀਸ਼ੀਏਟ ਤਾਂ ਜ਼ਰੂਰ ਕਰਦੇ ਹਾਂ, ਪਰ ਸਾਡੀ ਲਾਈਫ 'ਚ ਅਪਲਾਈ ਨਹੀਂ ਕਰਦੇ। ਦੂਸਰੀ ਗਲਤੀ ਵੀ ਸਾਡੇ ਘਰੋਂ ਹੀ ਕੀਤੀ ਜਾਂਦੀ ਹੈ। ਸਾਡੀ ਸੁਸਾਇਟੀ education ਨੂੰ ਇੱਕ ਖਰਚਾ ਸਮਝਦੀ ਹੈ, ਪਰ ਇਨ ਰੀਅਲ ਲਾਈਫ ਇਹ ਖਰਚਾ ਨਹੀਂ, ਇਹ ਇਨਵੈਸਟਮੈਂਟ ਆ ਜਿਹਨੇ ਅੱਜ ਨਹੀਂ ਤਾਂ ਕੱਲ ਤੁਹਾਨੂੰ ਰਿਟਰਨ ਦੇਣੀ ਹੈ। And not only in monetary terms, ਬਹੁਤ ਤਰੀਕਿਆਂ ਦੇ ਨਾਲ ਉਹਨੇ ਤੁਹਾਨੂੰ ਰਿਟਰਨ ਦੇਣੀ ਹੈ, ਜਿਵੇਂ ਕਿ ਸੋਸ਼ਲ ਐਟੀਕੇਟਸ, ਜਿਨ੍ਹਾਂ ਤੇ ਮੈਂ ਅਗਲੀ ਵੀਡੀਓ ਵੀ ਕਰ ਰਿਹਾ, Civic Sense, ਇਹ ਸਭ ਚੀਜ਼ਾਂ education ਹੀ ਸਾਨੂੰ ਸਿਖਾਉਂਦੀ ਹੈ। ਅਗਲੀ problem, peer pressure versus personal interest. ਹੁਣ ਪੀਅਰ ਪ੍ਰੈਸ਼ਰ ਹਰ ਵਾਰੀ ਖਰਾਬ ਚੀਜ਼ ਨਹੀਂ ਹੁੰਦੀ। ਇਹ ਟਰਮੀਨੋਲੋਜੀ ਨੂੰ ਥੋੜਾ ਜਿਹਾ ਖਰਾਬ ਸਮਝਿਆ ਗਿਆ ਹਰ ਵਾਰੀ, ਬਟ ਹਰ ਵਾਰੀ ਇਹ ਚੀਜ਼ ਖਰਾਬ ਵੀ ਨਹੀਂ ਹੁੰਦੀ। ਜਸਟ ਐਜ਼ ਐਨ ਐਗਜ਼ਾਮਪਲ ਕਿ ਤੁਹਾਡੇ ਗੁਆਂਢੀ ਨੇ ਆਪਣੇ ਘਰ ਦੀ ਸਿਕਿਉਰਿਟੀ ਵਧਾਉਣ ਦੇ ਲਈ ਆਪਣੇ ਘਰ ਦੇ ਬਾਹਰ ਕੈਮਰਾਜ਼ ਲਗਵਾ ਲਏ। ਉਹਨੂੰ ਤੁਸੀਂ ਦੇਖ ਕੇ ਤੁਸੀਂ ਵੀ ਆਪਣੇ ਘਰ ਦੇ ਬਾਹਰ ਕੈਮਰਾਜ਼ ਲਗਵਾ ਲਏ, ਤੁਸੀਂ ਵੀ ਆਪਣਾ ਘਰ ਸਿਕਿਉਰ ਕਰ ਲਿਆ, which is exceptionally good. But ਤੁਹਾਡੇ ਗੁਆਂਢੀ ਦੇ ਮੁੰਡੇ ਨੇ ਇੰਜੀਨੀਅਰਿੰਗ ਕਰ ਲਈ ਤੇ ਮੈਂ ਵੀ ਇੰਜੀਨੀਅਰਿੰਗ ਕਰ ਲੈਣਾ ਉਹਨੂੰ ਦੇਖ ਕੇ, it's not good. Maybe ਉਹਦਾ ਇੰਟਰਸਟ ਹੋਵੇ ਇੰਜੀਨੀਅਰਿੰਗ 'ਚ ਤੇ ਤੁਹਾਡਾ ਨਹੀਂ। ਸਟੀਵ ਜੌਬਸ ਦੀ ਕਹੀ ਗੱਲ "do what you love" ਦੇ ਉੱਤੇ ਤਾੜੀਆਂ ਤਾਂ ਸਾਰੇ ਮਾਰਦੇ ਨੇ, ਪਰ ਅਮਲ ਕੋਈ ਨਹੀਂ ਕਰਦਾ।
That if you don't, any rational person would give up. It's really hard, and you have to do it over a sustained period of time. So if you don't love it, if you're not having fun doing it, you don't really love it, uh, you're gonna give up.
Success के पीछे मत भागो, एक्सेलेंस एक्सेलेंस का पीछा करो।
ਚੌਥਾ ਵੱਡਾ ਕਾਰਨ ਆ ਜਾਂਦਾ ਸਾਡੇ ਸਕੂਲਸ ਕਾਲਜਸ ਦੀ ਪ੍ਰੋ ਮੈਕਸ ਹਾਲਤ।
यूपी के मिर्जापुर में एक स्कूल में, मिड डे स्कूल में बच्चों को रोटी और नून खाने के लिए दिया गया।
ਦੀ ਹਿੰਦੂ ਅਖਬਾਰ ਦੀ ਨਿਊਜ਼ ਆ, ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਪਬਲਿਸ਼ ਹੋਈ ਸੀ ਕਿ ਹਰਿਆਣਾ ਸਰਕਾਰ ਨੇ ਟੀਚਰਸ ਦੀ ਸ਼ਾਰਟੇਜ ਚੱਲਦੇ ਹੋਏ ਕੁਝ ਸਕੂਲਸ ਬੰਦ ਕਰਵਾਏ। ਵੀਹ ਹਜ਼ਾਰ ਟੀਚਰਸ ਦੀ ਪੋਸਟ ਨੂੰ ਅਬੋਲਿਸ਼ ਕੀਤਾ ਗਿਆ। ਅਠੱਤੀ ਹਜ਼ਾਰ ਟੀਚਰਸ ਦੀਆਂ ਪੋਸਟ ਸਟਿਲ ਖਾਲੀ ਪਈਆਂ ਨੇ ਸਕੂਲਸ ਦੇ ਵਿੱਚ। ਇਹ ਤਾਂ ਹਾਲਤ ਆ ਸਾਡੇ ਸਕੂਲਸ ਦੀ। ਨੈਕਸਟ ਪ੍ਰੋਬਲਮ ਤੇ ਚੱਲਦੇ ਹਾਂ, ਅ ਵੈਰੀ ਲਿਮਿਟਿਡ ਐਕਸਪੋਜ਼ਰ। ਸੱਚੀ ਦੱਸਿਓ, ਤੁਹਾਡੇ ਚੋਂ ਕਿੰਨਿਆਂ ਨੇ ਆਪਣੇ ਜਾਂ ਆਪਣੇ ਬੱਚੇ ਦੇ ਲਈ ਕੁਝ ਇਦਾਂ ਦੇ ਪ੍ਰੋਫੈਸ਼ਨਸ ਬਾਰੇ ਸੋਚਿਆ? Journalism, video game designer, video game tester, actuary, anthropologist, logo designer, wedding planner. Be honest with your answer. Students geography teacher ਬਣਨ ਬਾਰੇ ਤਾਂ ਸੋਚਦੇ ਨੇ, ਪਰ ਜੀਓਲੋਜਿਸਟ ਬਣਨ ਬਾਰੇ ਕੋਈ ਨਹੀਂ ਸੋਚਦਾ।
ਉਹ ਵੀ ਤਾਂ ਬਣ ਸਕਦੇ ਹੋ। ਐਂਡ ਜੀਓਲੋਜਿਸਟ, ਮੇਰੀ ਵੀਡੀਓ ਦੇਖਣ ਤੋਂ ਬਾਅਦ ਗੂਗਲ ਕਰਕੇ ਦੇਖੋ, ਜੀਓਲੋਜਿਸਟ ਦਾ ਕੰਮ ਬੜਾ ਇੰਟਰਸਟਿੰਗ ਹੁੰਦਾ। ਸਕੂਲਸ ਦੀਆਂ ਕਿਤਾਬਾਂ ਰੀਅਲ ਲਾਈਫ ਕਰੀਅਰ ਦੇ ਨਾਲ ਕਨੈਕਸ਼ਨ ਹੀ ਨਹੀਂ ਬਣਾਉਂਦੀਆਂ, ਤਾਂ ਹੀ ਬਹੁਤ ਸਾਰੇ ਬੱਚੇ ਅਸਫਲ ਰਹਿ ਜਾਂਦੇ ਨੇ ਆਪਣੀ ਲਾਈਫ ਦੇ ਵਿੱਚ। ਇਹੀ ਸਾਡੇ education ਸਿਸਟਮ ਦੀ ਤਰਾਸਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਕਿ ਕੀ ਕੀ ਚੇਂਜਸ ਲਿਆਂਦੀਆਂ ਜਾ ਸਕਦੀਆਂ ਨੇ to the current education system of our country. ਦੇਖੋ, ਬੁੱਕਸ ਦੇ ਨਾਲੋਂ ਅੱਜ ਦੀ ਡੇਟ ਦੇ ਵਿੱਚ ਤਾਂ ਮੈਂ ਬੜੇ ਦਾਅਵੇ ਦੇ ਨਾਲ ਕਹਿ ਸਕਦਾ ਕਿ ਬੁੱਕਸ ਦੇ ਨਾਲੋਂ ਫਿਲਮਸ ਵੱਧ ਵਿਕਦੀਆਂ ਨੇ, but why we are still using traditional paper books in our schools? ਕਿਉਂ ਸਿੰਗਰਸ ਦੇ ਸੌਂਗਸ ਬੱਚਿਆਂ ਨੂੰ ਯਾਦ ਹੁੰਦੇ ਨੇ ਤੇ ਦਸ ਗੁਰੂਆਂ ਚੋਂ ਮੁਸ਼ਕਲ ਨਾਲ ਤਿੰਨ ਚਾਰ ਗੁਰੂਜ਼ ਦੇ ਨਾਮ ਹੀ ਉਹ ਦੱਸ ਪਾਉਂਦੇ ਨੇ? ਸਾਡੀ ਵੀ ਤਾਂ ਕਿਤੇ ਗਲਤੀ ਰਹੀ ਹੋਊਗੀ ਨਾ। ਕਿਉਂ ਯੰਗ ਜਨਰੇਸ਼ਨ ਲਈ ਇਹ ਸਿੰਗਰਸ ਜ਼ਿਆਦਾ ਇੰਪੋਰਟੈਂਟ ਨੇ ਸਾਡੇ ਰੀਅਲ ਲਾਈਫ ਦੇ ਹੀਰੋਜ਼ ਦੇ ਨਾਲੋਂ? Just like high profit earning corporates, ਜਿਨ੍ਹਾਂ ਦੀ ਨੈਟਵਰਥ ਪੰਜ ਸੌ ਕਰੋੜ ਤੋਂ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਬਾਈ ਲਾਅ ਆਪਣੇ ਪ੍ਰੋਫਿਟ ਦਾ ਦੋ ਪਰਸੈਂਟ ਹਿੱਸਾ ਸੋਸ਼ਲ ਵੈਲਫੇਅਰ ਤੇ ਲਗਾਉਣਾ ਪੈਂਦਾ। ਇਨ ਦਾ ਸੇਮ ਵੇ ਲਾਅ ਨੂੰ ਬਾਉਂਡ ਕਰਨਾ ਚਾਹੀਦਾ ਆਰਟਿਸਟ ਨੂੰ ਕਿ ਉਹ ਹਿਸਟੋਰੀਕਲ ਜਾਂ ਐਜੂਕੇਸ਼ਨਲ ਪ੍ਰੋਜੈਕਟਸ ਵੀ ਕਰਨ along with the projects they are currently doing. ਮੈਂ ਮੈਨੂੰ ਪਤਾ ਕਿ ਇੱਥੇ ਆਰਟਿਸਟ ਦਾ ਟੇਕ ਆਉਣ ਵਾਲਾ ਕਿ ਸਾਡੇ ਹਿਸਟੋਰੀਕਲ ਪ੍ਰੋਜੈਕਟਸ ਜਾਂ ਐਜੂਕੇਸ਼ਨਲ ਪ੍ਰੋਜੈਕਟਸ ਫੇਲ ਹੋ ਜਾਂਦੇ ਨੇ, ਉਹ ਚੱਲਦੇ ਨਹੀਂ ਹੈ, ਬਟ ਮੈਂ ਉਹਨਾਂ ਨੂੰ ਕਹੂੰਗਾ ਕਿ ਐਵਰੀਥਿੰਗ is not business.
ਦੋ ਸੌ ਪਚਾਨਵੇਂ ਗਾਣਾ ਸੁਣਿਆ ਤੁਸੀਂ ਮੇਰਾ? ਸੁਣਿਆ?
ਨਹੀਂ, ਮੈਂ ਨਹੀਂ।
ਨਹੀਂ ਸੁਣਿਆ। ਉਹੀ ਗੱਲ ਨਾ, ਤੁਸੀਂ ਹਥਿਆਰਾਂ ਵਾਲੇ ਸੁਣਿਆ, ਚੰਗੇ ਗਾਣੇ ਤਾਂ ਤੁਸੀਂ ਸੁਣੇ ਨਹੀਂ। ਉਹੀ ਗੱਲ ਹੈ ਨਾ।
ਹਰ ਇੱਕ ਚੀਜ਼ ਤਾਂ ਅਸੀਂ ਪੈਸੇ ਦੇ ਲਈ ਨਹੀਂ ਕਰ ਰਹੇ, ਸਾਡੀਆਂ ਵੀ ਕੁਝ social, moral and ethical ਡਿਊਟੀਆਂ ਬਣਦੀਆਂ ਨੇ ਸੋਸਾਇਟੀ ਦੇ ਲਈ। ਐਂਡ ਮੈਂ ਕਿਹੜਾ ਕਹਿ ਰਿਹਾ ਕਿ ਸੌ ਦੇ ਸੌ ਪ੍ਰੋਜੈਕਟਸ ਤੁਸੀਂ ਐਜੂਕੇਸ਼ਨਲ ਕਰ ਦਿਓ, ਸੌ ਚੋਂ ਜਾਂ ਜਸਟ ਮਿਨੀਮਲ ਜੀ ਪਰਸੈਂਟੇਜ, ਮੈਂ ਕਹਿ ਰਿਹਾ ਕਿ ਇੱਕ ਜਾਂ ਦੋ ਪ੍ਰੋਜੈਕਟਸ ਤੁਸੀਂ ਸੌ ਦੇ ਵਿੱਚੋਂ ਐਜੂਕੇਸ਼ਨਲ ਕਰ ਦਿਓ, ਤੁਸੀਂ ਆਪਣੇ ਪੈਸੇ ਵੀ ਕਮਾ ਲਓਗੇ ਤੇ ਤੁਸੀਂ ਸੋਸਾਇਟੀ ਨੂੰ ਕੁਝ ਦੇ ਵੀ ਦਓਗੇ। ਤੀਸਰਾ ਸੋਲੂਸ਼ਨ ਜੋ ਮੈਂ ਸਮਝਦਾ ਕਿ ਕਰੀਅਰ ਕਾਉਂਸਲਿੰਗ ਨੂੰ ਸਕੂਲ ਕਰਿਕੂਲਮਸ ਦਾ ਹਿੱਸਾ ਬਣਾਉਣਾ ਚਾਹੀਦਾ, ਜੋ ਕਿ ਦੂਰ ਦੂਰ ਤੱਕ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਦਿਮਾਗ 'ਚ ਹੀ ਨਹੀਂ ਹੈ ਕਿਸੇ ਦੇ। ਪੇਰੈਂਟਸ ਨੂੰ ਚਾਹੀਦਾ ਕਿ ਉਹ ਬੱਚਿਆਂ ਦੀ ਮਾਰਕਸ਼ੀਟ ਨੂੰ ਘੱਟ ਇੰਪੋਰਟੈਂਸ ਦੇਣ, ਐਕਸਪੋਜ਼ਰ ਨੂੰ ਵੱਧ। ਇਨੋਵੇਸ਼ਨ, ਕ੍ਰੀਏਟੀਵਿਟੀ, ਇਹ ਬਹੁਤ ਵੱਡੇ ਐਲੀਮੈਂਟਸ ਨੇ ਸਕਸੈਸਫੁਲੀ ਲਾਈਫ ਜਿਉਣ ਦੇ ਲਈ। So thanks thanks a lot for watching.